ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟ ਲੱਲੂ ਵਿਖੇ ਹਰ ਸਾਲ ਦੀ ਤਰ੍ਹਾਂ ਧਾਲੀਵਾਲ ਭਾਈਚਾਰੇ ਦੇ ਮਹਾਨ ਸ਼ਹੀਦ ਧੰਨ ਧੰਨ ਬਾਬਾ ਸਿੱਧ ਭੋਈ ਜੀ ਦਾ ਸਾਲਾਨਾ ਜੋੜ ਮੇਲਾ ਦੂਸਰੇ ਦਿਨ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਮੇਲੇ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਮੇਲਾ 18 ਤੋਂ ਸ਼ੁਰੂ ਹੋਇਆ ਸੀ, ਜਿਹੜਾ ਕਿ ਅੱਜ 20 ਜੂਨ ਤੱਕ ਮਨਾਇਆ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਬਾਬਾ ਜੀ ਦੇ ਸਥਾਨ ਤੇ ਪਹੁੰਚ ਕੇ ਬਾਬਾ ਜੀ ਦੀ ਸਮਾਧ ਤੇ ਸ਼ਰਧਾ ਨਾਲ ਮੱਥਾ ਟੇਕਦੀਆਂ ਹਨ। ਸੰਗਤਾਂ ਲਈ ਗੁਰੂ ਕਾ ਲੰਗਰ, ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਦਾ ਪ੍ਰਬੰਧ ਅਤੇ ਮੁਫਤ ਮੈਡੀਕਲ ਦਵਾਈਆਂ, ਖੂਨ ਕੈਂਪ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਤੇ ਨਾਲ ਹੀ ਤੁਸੀਂ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਮਾਨਸਾ ਤੋਂ ਬਿਕਰਮ ਸਿੰਘ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸੁਰਿੰਦਰ ਸਿੰਘ ਹੈ ਜੀ ਬਾਈ ਜੀ।
ਕੀ ਕਹਿਣਾ ਚਾਹੋਗੇ ਅੱਜ ਮੇਲੇ 'ਚ ਤੁਸੀਂ ਪ੍ਰਬੰਧਾਂ ਨੂੰ ਲੈ ਕੇ?
ਅਸੀਂ ਧਾਲੀਵਾਲ ਭਾਈਚਾਰੇ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦੇ ਹਾਂ ਜੀ। ਅੱਜ ਬਾਬਾ ਸ਼ਹੀਦ ਦਾ ਜੀ ਪਵਿੱਤਰ ਦਿਹਾੜਾ ਮਨਾਇਆ ਜਾਂਦਾ, ਹਰ ਸਾਲ ਦੀ ਤਰ੍ਹਾਂ ਪੂਰੇ ਪ੍ਰਬੰਧਾਂ ਨਾਲ ਕਮੇਟੀ ਦੀ ਦੇਖ ਰੇਖ ਹੇਠ ਮਨਾਇਆ ਜਾ ਰਿਹਾ ਜੀ। ਹਰੇਕ ਦੂਰੋਂ ਆਈਆਂ ਸੰਗਤਾਂ ਵਾਸਤੇ ਲੰਗਰ ਪਾਣੀ, ਮੈਡੀਕਲ ਸਹੂਲਤ, ਖੂਨਦਾਨ ਕੈਂਪ ਜੀ ਤੇ ਵਿਸ਼ੇਸ਼ ਪੂਰਾ ਟੈਂਟ ਦਾ, ਕੂਲਰ, ਪਾਣੀ ਸਭ ਪ੍ਰਬੰਧ ਕੀਤੇ ਗਏ ਹੈ ਜੀ।
ਸੁਖਵੰਤ ਸਿੰਘ ਜੀ।
ਸੁਖਵੰਤ ਜੀ, ਕੀ ਕਹੋਗੇ, ਮੇਲੇ ਦਾ ਦੂਜਾ ਦਿਨ ਸ਼ੁਰੂ ਅੱਜ, ਕਿੱਦਾਂ ਦੇ ਪ੍ਰਬੰਧ ਹੈ ਇੱਥੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਸ਼ਹੀਦ ਬਾਬਾ ਸਿੱਧ ਭੋਈ ਦੇ ਦੂਸਰਾ ਦਿਨ ਚੱਲ ਰਿਹਾ ਜੀ ਮੇਲੇ ਦਾ ਜੀ। ਇੱਥੇ ਸਾਡਾ ਬਹੁਤ ਪ੍ਰਬੰਧ ਕਮੇਟੀ ਵੱਲੋਂ ਕਰਿਆ ਹੋਇਆ, ਸਮੇਤ ਦਵਾਈਆਂ, ਹੋਰ ਪ੍ਰਸ਼ਾਸਨ ਦਾ ਵੀ ਪ੍ਰਬੰਧ ਹੈ ਜੀ। ਇੱਥੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਹੈ ਜੀ, ਰਹਿਣ ਨੂੰ ਸਹੂਲਤ ਪੂਰੀ ਹੈ ਜੀ, ਸਭ ਕੁਛ ਦਾ ਪ੍ਰਬੰਧ ਕਰਿਆ ਗਿਆ ਹੋਇਆ ਸ਼ਹੀਦ ਬਾਬਾ ਸਿੱਧ ਭੋਈ ਵੱਲੋਂ ਜੀ।
ਕੀ ਅਪੀਲ ਕਰੋਗੇ ਸੰਗਤਾਂ ਜਿਹੜੀਆਂ ਆ ਰਹੀਆਂ ਇੱਥੇ?
ਹੈ ਜੀ, ਸੰਗਤ ਨੂੰ ਅਪੀਲ ਕਰਦੇ ਵੀ ਆਪ ਦਾ ਤੁਸੀਂ ਧਿਆਨ ਨਾਲ ਸਾਰੀ ਸੰਗਤ ਸੇਵਾ ਕਰੋ ਜੀ, ਜੇਬ ਕਤਰਿਆਂ ਤੋਂ ਬਚ ਕੇ ਰਹੋ ਜੀ, ਨਸ਼ੇ ਪੱਤੇ ਵਾਲਿਆਂ ਨਾਲ ਬਚਤ ਰੱਖੋ ਜੀ, ਬਸ ਇਹੀ ਕਹਿਣਾ ਚਾਹੁੰਦੇ ਜੀ।
ਕੀ ਅਪੀਲ ਕਰੋਗੇ ਸੰਗਤਾਂ ਨੂੰ?
ਅਤੇ ਧੰਨ ਧੰਨ ਸ਼ਹੀਦ ਬਾਬਾ ਸਿੱਧ ਭੋਈ ਜੀ ਦੇ ਸਥਾਨ ਨਾਮ ਵੱਲੋਂ ਮੈਂ ਕਮੇਟੀ ਮੈਂਬਰ ਸ਼ਹੀਦ ਬਾਬਾ ਸਿੱਧ ਭੋਈ ਸੰਗਤਾਂ ਦੇ ਪਹੁੰਚਣ 'ਤੇ ਮੇਲੇ 'ਤੇ ਜੀ ਆਇਆਂ ਕਹਿੰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਦੇ ਹਾਂ।
ਕਿੱਦਾਂ ਦੇ ਬਾਈ ਪ੍ਰਬੰਧ ਆ ਸੰਗਤਾਂ ਦੂਜਾ ਦਿਨ ਆ ਮੇਲੇ ਦਾ ਤੇ ਕਿੱਦਾਂ ਦੇ ਪ੍ਰਬੰਧ ਆ ਕਮੇਟੀ ਵੱਲੋਂ ਕੀਤੇ?
ਕਮੇਟੀ ਵੱਲੋਂ ਬਹੁਤ ਸੋਹਣੇ ਪ੍ਰਬੰਧ ਕਰੇ ਗਏ ਨੇ, ਪੱਖਿਆਂ ਦਾ ਪ੍ਰਬੰਧ ਆ, ਕੂਲਰਾਂ ਦਾ ਪ੍ਰਬੰਧ ਕਰਿਆ ਗਿਆ ਹੈ।
ਲੰਗਰ ਪਾਣੀ ਦਾ।
ਲੰਗਰ
ਪ੍ਰਸ਼ਾਸਨ ਦਾ ਕਿੱਦਾਂ ਪ੍ਰਬੰਧ, ਪੁਲਿਸ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਬਹੁਤ।
ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ, ਪੂਰੇ ਵਧੀਆ ਪ੍ਰਬੰਧ ਆ।
ਗਗਨਦੀਪ ਸਿੰਘ ਜੀ, ਲੱਲੂਆਣਾ ਲੋਕਲੀ।
ਕਿਹੜਾ ਪਿੰਡ ਆ ਬਾਈ? ਕਿੱਦਾਂ ਦੇ ਪ੍ਰਬੰਧ ਆ ਮੇਲਾ ਹਨਾ ਸ਼ੁਰੂ?
ਬਹੁਤ ਵਧੀਆ ਪ੍ਰਬੰਧ ਆ ਬਾਈ, ਦੇਖੋ ਪੂਰਾ ਵਧੀਆ ਪ੍ਰਸ਼ਾਸਨ ਨੇ ਕਰਿਆ ਹੋਇਆ ਇੰਤਜ਼ਾਮ ਕਰੇ ਹੋਏ ਨੇ, ਸੁਰੱਖਿਆ ਦੀ ਪੂਰੀ ਜੋ ਉਹ ਰੱਖੀ ਹੈਗੀ, ਨਿਗਰਾਨੀ ਰੱਖੀ ਹੈਗੀ,
ਸੰਗਤ ਬਾਹਰੋਂ ਆ ਰਹੀ ਹੈ, ਕਿੱਦਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੂਰੇ ਵਧੀਆ ਕਰੇ ਹੋਏ ਨੇ, ਲਾਜਵਾਬ ਪ੍ਰਬੰਧ ਨੇ, ਗੱਦਿਆਂ ਦਾ ਪ੍ਰਬੰਧ ਕਰਿਆ ਹੋਇਆ ਹੈਗਾ ਜੀ ਤੇ ਪੱਖੇ ਲਾਏ ਹੋਏ ਹੈਗੇ, ਗਰਮੀ ਦਾ ਮੌਸਮ ਦੇਖਦੇ ਹੋਏ ਕੂਲਰ ਥਾਂ ਥਾਂ ਤੇ ਤਾਇਨਾਤ ਕੀਤੇ ਹੋਏ ਹੈਗੇ।
ਲੰਗਰ ਦਾ ਹੀ ਵਧੀਆ ਪ੍ਰਬੰਧ ਕੀਤਾ।
ਲੰਗਰ ਦਾ ਪੂਰਾ ਵਧੀਆ ਕਰਿਆ ਹੋਇਆ ਹੈਗਾ ਜੀ, ਕਿਉਂਕਿ ਸੰਗਤ ਨੂੰ ਜ਼ਿਆਦਾ ਸੰਗਤ ਦੇਖਦੇ ਹੋਏ ਤਾਂ ਲੰਗਰ ਦਾ ਪੂਰਾ ਮੁੱਖ ਧਿਆਨ ਰੱਖਿਆ ਗਿਆ ਹੈਗਾ ਵੀ ਕੋਈ ਭੁੱਖਾ ਨਾ ਜਾਵੇ।
ਕਿਵੇਂ ਸੰਗਤਾਂ ਵਧੀਆ ਟੇਕ ਰਹੀਆਂ ਮੱਥਾ ਇੱਥੇ?
ਹਾਂਜੀ, ਪੂਰਾ ਵਧੀਆ ਟੇਕ ਰਹੀਆਂ ਨੇ, ਕੋਈ ਉਹ ਨਹੀਂ ਆ ਰਹੀ, ਮੁਸ਼ਕਲ ਨਹੀਂ ਆ ਰਹੀ, ਸਭ ਵਧੀਆ ਟੇਕ ਰਹੇ ਨੇ। ਕੋਈ ਭੀੜ ਹੋਣ ਦਾ ਵੀ ਅਸੀਂ ਉਹ ਪੂਰਾ ਖਿਆਲ ਰੱਖਿਆ, ਭੀੜ ਨਾ ਹੋਵੇ ਤੇ ਮੱਥਾ ਟੇਕ ਟੇਕ ਅੱਗੇ ਤੋਰੀ ਜਾਈਏ ਅਸੀਂ।
ਕਿਉਂਕਿ ਮੇਲਾ ਸ਼ੁਰੂ ਹੋਇਆ, ਕਿੱਦਾਂ ਦੇ ਪ੍ਰਬੰਧ ਕੀਤੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਪ੍ਰਧਾਨ, ਪ੍ਰਬੰਧਕ ਕਮੇਟੀ ਸ਼ਹੀਦ ਬਾਬਾ ਸਿੱਧ ਭੋਈ, ਮੁੱਖ ਸਥਾਨ ਪਿੰਡ ਕੋਟ ਲੱਲੂ, ਜ਼ਿਲ੍ਹਾ ਮਾਨਸਾ। ਮੈਂ ਸਾਰੇ ਹੀ ਧਾਲੀਵਾਲ ਭਾਈਚਾਰੇ ਦੀ ਸਾਧ ਸੰਗਤ ਅਤੇ ਸਮੂਹ ਸਾਧ ਸੰਗਤ ਨੂੰ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਆਈ ਸੰਗਤ ਨੂੰ ਸਾਰੀ ਹੀ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਕਹਿੰਦਾ ਹਾਂ। ਇਸ ਸਾਲਾਨਾ ਜੋੜ ਮੇਲੇ 'ਚ ਜੋ ਕਿ 18, 19, 20 ਜੂਨ ਦਾ ਲੱਗ ਰਿਹਾ ਹੈ, ਬਹੁਤ ਜ਼ਿਆਦਾ ਸੰਗਤਾਂ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਅਤੇ ਦੂਜੀਆਂ ਸਟੇਟਾਂ ਤੋਂ ਬਾਬਾ ਜੀ ਦੇ ਮੁੱਖ ਸਥਾਨ 'ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਹਨ। ਸੋ ਸਾਰੀਆਂ ਸੰਗਤਾਂ ਦੇ ਰਹਿਣ ਲਈ, ਲੰਗਰ ਲਈ, ਪਾਣੀ ਦਾ ਆਦਿ ਪ੍ਰਬੰਧ ਆ, ਸ਼ਮਿਆਨੇ ਲਾਏ ਗਏ ਨੇ, ਟੈਂਟ ਲਾਇਆ ਗਿਆ ਹੈ, ਜਿੰਨੇ ਕਮਰੇ ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੰਗਤ ਦੇ ਰਹਿਣ ਲਈ ਟੈਂਟ ਲਾ ਕੇ, ਉੱਥੇ ਕੂਲਰ ਲਾ ਕੇ, ਪੱਖੇ ਲਾ ਕੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸਾਰੀ ਹੀ ਪ੍ਰਬੰਧਕ ਕਮੇਟੀ ਸਮੂਹ ਸੰਗਤ ਨੂੰ ਜੀ ਆਇਆਂ ਕਹਿੰਦੀ ਹੈ ਤੇ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।